ਲੈ ਵੀ ਦੋਸਤੋ, ਆਪਣੀ ਬਗੀਚੀ ਦੇ ਵਿੱਚ ਆਪਾਂ ਕਰਤੀ ਮੂੰਗਫਲੀ ਦੀ ਤਿਆਰੀ। ਮੂੰਗਫਲੀ ਲਾਉਣੀ ਇੱਥੇ ਤੇ ਆਹ ਰੂੜੀ ਦੀ ਰੇਹ ਖੰਡਿਆਈ ਜਾਂਦੇ ਹਾਂ ਸਾਰੀ, ਕਿੰਨਾ ਪਤਲੀ ਪਤਲੀ ਖੰਡਿਆਈ ਆ। ਤੇ ਹੁਣ ਇਹ ਉੱਤੋਂ ਦੀ ਮੋਟੀ ਮੋਟੀ ਹੋਰ ਜਿਹੜੀ ਰਹਿ ਗਈ, ਅੱਧੀ ਟਰਾਲੀ ਸੀਗੀ ਇਹ ਸਾਰੀ, ਇਹ ਸੱਤ ਅੱਠ ਮਰਲਿਆਂ ਦੇ ਵਿੱਚ ਖੰਡਿਆਉਣੀ ਆ। ਨਿੰਬੂ ਵਗੈਰਾ, ਕਿੰਨੂ ਵਗੈਰਾ ਦੇ ਬੂਟੇ ਆ ਗਏ ਤੇ ਆਰਗੈਨਿਕ ਹੀ ਹੈ ਕਿਆਰੀ, ਤਾਂ ਤਾਂ ਕਰਕੇ ਇਹ 'ਚ ਦੇਸੀ ਰੇਹ ਪਾ ਰਹੇ ਹਾਂ। ਆਹ ਦੇਖ, ਕਿੰਨੂ ਸ਼ਾਇਦ ਐਤਕੀ ਬਣਨ, ਪਿਛਲੀ ਵਾਰ ਬਣੇ ਸੀ ਪੰਜ ਸੱਤ ਕੀ। ਤੇ ਅਮਰੂਦ ਆ ਗਏ ਅਤੇ ਰੇਹ ਆਪਾਂ ਇਹ 'ਚ ਪਾਈ ਜਾਂਦੇ। ਤੇ ਆਹ ਦੇਖੋ ਅੰਬ, ਅੰਬਾਂ ਵਾਲੇ ਸਾਨੂੰ ਬਸ ਲੱਗੇ ਤਾਂ ਬਹੁਤ ਨੇ, ਪਰ ਲੋਕਾਂ ਨੇ ਬੜਾ ਤੰਗ ਕੀਤਾ ਵਾ, ਸਾਰਾ ਝਾੜਤਾ ਉੱਧਰੋਂ ਰਾਹ ਵਾਲਿਆਂ ਨੇ, ਮਾਰ ਮਾਰ ਸੋਟੇ ਕੱਚੇ ਝਾੜ ਝਾੜ ਥੱਲੇ ਡਿੱਗੀ ਜਾਂਦੇ ਆ। ਤੇ ਆਹ ਦੇਖੋ ਅੰਬ ਐ ਲੱਗੇ ਪਏ ਨੇ। ਬਾਕੀ ਦੋਸਤੋ, ਖੇਤਾਂ ਵਰਗਾ ਸਵਰਗ ਕਿਤੇ ਨਹੀਂ। ਆਪਾਂ ਖੇਤ ਹੀ ਘਰ ਪਾਇਆ ਸੀਗਾ, ਆਪਣਾ ਘਰ ਆ ਗਿਆ। ਤੇ ਮੂਹਰੇ ਖੁੰਝ ਜੀ ਬਣਦੀ ਸੀ, ਇਹ ਸੱਤ ਅੱਠ ਮਰਲੇ ਆ। ਤੇ ਇਹ 'ਚ ਆਪਾਂ ਤੇਈ ਫਲਾਂ ਵਾਲੇ ਬੂਟੇ ਲਾਤੇ ਸੀਗੇ, ਜਿਵੇਂ ਦੋ ਨਿੰਬੂਆਂ, ਦੋ ਕਿੰਨੂਆਂ ਦੇ, ਇੱਕ ਮਸੰਮੀਆਂ ਦਾ, ਦੋ ਅੰਬਾਂ ਦੇ। ਆਹ ਅੰਬ ਤਾਂ ਬੱਕਰੇ ਨੇ ਮੁਸਤਾ ਸੀ, ਮੈਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਇਹ ਤੇ ਹਜੇ ਲੱਗੇ ਨੇ ਅੰਬ। ਆਹ ਅੰਬ ਵੀ ਮੰਨ ਲਓ ਢਾਈ ਸਾਲ ਤੋਂ ਪਲੱਸ ਦੇ ਸਾਰੇ ਬੂਟੇ ਹੋ ਗਏ, ਇਹ ਤੇ ਅੰਬ ਤੇ ਅੰਬ ਲੱਗਣ ਲੱਗ ਗਏ। ਅਮਰੂਦ ਵੀ ਵਧੀਆ ਲੱਗਦੇ ਆ, ਸਿਆਲਾਂ 'ਚ ਲੱਗਦੇ, ਹੁਣ ਵੀ ਫਲ ਚੱਕੀ ਖੜਾ, ਹੁਣ ਵੀ ਬਣੀ ਜਾਂਦੇ ਆ। ਦੇਖੋ ਸਿਆਲਾਂ 'ਚ ਬਹੁਤ ਅਮਰੂਦ ਖਾਧੇ ਆ। ਆਹ ਵੀ ਮਸੰਮੀ ਦਾ ਲਵਾਇਆ ਸੀ ਇੱਕ ਬੂਟਾ। ਤੇ ਚੀਕੂਆਂ ਦਾ ਆ ਗਿਆ, ਚੀਕੂ ਵੀ ਲੱਗੇ ਸੀਗੇ ਦੋ ਤਿੰਨ, ਇਹ ਕਣਕ 'ਚ ਧਰ ਕੇ ਪਕਾਉਣੇ ਪੈਂਦੇ, ਪੱਕਦੇ ਨਹੀਂ ਹੈਗੇ ਆਪਣੇ। ਤੇ ਆਲੂ ਬੁਖਾਰਿਆਂ ਦਾ ਆ ਗਿਆ। ਤੇ ਉਹ ਦੋ ਬੂਟੇ ਕੰਧ ਦੇ ਨਾਲ ਜਮਾਂ ਬਦਾਮਾਂ ਦੇ, ਇੱਕ ਬੂਟੇ ਤੋਂ ਹਨੇਰੀ ਨਾਲ ਐਤਕੀ ਝੜ ਗਏ ਤੇ ਪਰ ਲੱਗੇ ਸੀ, ਦੂਜੇ ਤੇ ਐਤਕੀ ਵੀਹ ਪੱਚੀ ਬਦਾਮ ਲੱਗੇ ਪਏ ਆ। ਤੇ ਸੇਬਾਂ ਦੇ ਦੋ ਬੂਟੇ। ਤੇ ਆਹ ਨਾਰਾਂ ਦਾ ਆ ਗਿਆ, ਇਹ ਤੇ ਵੀ ਇਹ ਥੋੜ੍ਹਾ ਜਿਹਾ ਘੱਟ ਹੈ, ਦੁਬਾਰੇ ਲਵਾਇਆ ਸੀ ਡੇਢ ਕੁ ਸਾਲ ਬਾਅਦ, ਇਹ ਤੇ ਆ ਪਹਿਲਾ ਨਾਰ ਲੱਗਦਾ ਹੁੰਦਾ। ਆਹ ਦੇਸੀ ਅਮਰੂਦ ਆ ਗਏ, ਜਿਹੜੇ ਆਪਾਂ ਮੰਨ ਲਓ ਹਰਿਆਲੀ ਐਪ ਤੋਂ ਬੁੱਕ ਕਰਾਏ ਸੀਗੇ ਤਿੰਨ, ਦੋ ਉਹ ਸੀ, ਇਹਨਾਂ ਤੇ ਵੀ ਥੋੜ੍ਹੇ ਅਮਰੂਦ ਲੱਗੇ ਸੀ, ਚਾਰ ਚਾਰ ਪੰਜ ਪੰਜ। ਤੇ ਆਹ ਆ ਗਿਆ ਆੜੂਆਂ ਦਾ ਬੂਟਾ, ਤੇ ਆੜੂ ਵੀ ਆ ਦੇਖੋ ਲੱਗੇ ਪਏ ਆ। ਤੇ ਇੱਧਰ ਦੋ ਤਿੰਨ ਬੂਟੇ ਆਪਾਂ ਆਮਲੇ ਦੇ ਲਾਏ ਆ, ਤੇ ਰੇਹ ਹੁਣ ਪੈ ਰਹੀ ਆ। ਠੀਕ ਹੈ ਵੀ ਖੇਤ ਵਰਗਾ ਸਵਰਗ ਕਿਤੇ ਨਹੀਂ, ਤੇ ਪਰ ਖੇਤ ਦਾ ਵੀ ਫਾਇਦਾ ਲਿਆ ਕਰੋ। ਆਹ ਦੇਖੋ ਆੜੂ, ਖੇਤ 'ਚ ਰਹਿਣਾ ਤਾਂ ਖੇਤ 'ਚ ਔਰਗੈਨਿਕ ਸਬਜ਼ੀਆਂ ਤੇ ਔਰਗੈਨਿਕ ਫਲ ਜ਼ਰੂਰ ਖਾਓ। ਕਿ ਜਿਹੜੇ ਬੰਦੇ ਸ਼ਹਿਰ 'ਚ ਰਹਿ ਕੇ ਖੁਸ਼ ਨਹੀਂ ਜਾਂ ਰੋਜ਼ ਦੀ ਭੱਜ ਨੌਠ ਭੱਜ ਦੌੜ ਤੋਂ ਅੱਕ ਚੁੱਕਿਆ ਜਾਂ ਡਿਪਰੈਸ਼ਨ ਆ ਹੈ ਨਾ, ਤੇ ਹਾਂ ਉਹ ਪੈਸੇ ਬੰਦਿਆਂ ਕੋਲੇ ਜੇ ਪੈਸਾ ਆਮ ਆ, ਕਿਉਂਕਿ ਪਿੰਡਾਂ ਵਾਲਿਆਂ ਕੋਲੇ ਤਾਂ ਚਲੋ ਉਹੋ ਜਿਹਾ ਸਿਸਟਮ ਹੁੰਦਾ, ਪਰ ਕੋਈ ਜੋਬ ਵਾਲਾ ਬੰਦਾ ਰਿਟਾਇਰਮੈਂਟ ਦੇ ਨੇੜੇ ਆ, ਠੀਕ ਆ, ਤਾਂ ਜੇ ਉਹ ਮੰਨ ਲਓ ਜ਼ਿੰਦਗੀ ਦੀ ਭੱਜ ਦੌੜ ਤੋਂ ਅੱਕ ਕੇ ਬਹੁਤ ਕੰਮ ਕਰ ਲਿਆ ਯਾਰ, ਆਪਾਂ ਨੂੰ ਵੀ ਕਿਤੇ ਸੰਤੁਸ਼ਟੀ ਚਾਹੀਦੀ, ਕਿਤੇ ਖੁਸ਼ੀ ਚਾਹੀਦੀ ਆ, ਜਾਂ ਕਹਿ ਦਈਏ ਆਪਾਂ ਦੁਨੀਆ ਦਾ ਸਵਰਗ ਚਾਹੀਦਾ, ਤਾਂ ਪਿੰਡ 'ਚ ਕਿੱਲਾ ਅੱਧਾ ਕਿੱਲਾ ਜ਼ਮੀਨ ਲੈ ਲਓ, ਉਹਦੇ 'ਚ ਆਪਦਾ ਘਰ ਬਣਾ ਲਓ, ਚਾਹੇ ਆਪਦਾ ਫਾਰਮ ਹਾਊਸ ਬਣਾ ਲਓ, ਠੀਕ ਆ। ਅਤੇ ਘਰ ਦੇ ਆਪਦੇ ਪਸ਼ੂ ਰੱਖੋ, ਫਲਾਂ ਵਾਲੇ ਬੂਟੇ ਲਾਓ ਅਤੇ ਸਬਜ਼ੀਆਂ ਲਾਓ, ਹੈ ਨਾ। ਘਰ ਵਾਸਤੇ ਔਰਗੈਨਿਕ ਸਬਜ਼ੀਆਂ ਲਾਓ, ਔਰਗੈਨਿਕ ਫਲਾਂ ਵਾਲੇ ਬੂਟੇ ਲਾਓ, ਠੀਕ ਆ। ਅਤੇ ਆਪਦੀ ਜਿਹੜੀ ਜ਼ਿੰਦਗੀ ਦੇ ਤੁਹਾਡੀ ਦੇ ਰਹਿੰਦੇ ਸਾਲ ਨੇ ਜੋਬ ਤੋਂ ਫਰੀ ਟਾਈਮ ਦੇ, ਤੇ ਉਹ ਤੁਸੀਂ ਖੇਤ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਾਂਤੀ ਦੇ ਵਿੱਚ ਇੰਜੋਏ ਕਰਕੇ ਦੇਖੋ, ਠੀਕ ਆ। ਆਪਣੇ ਕੋਲ ਇੱਥੇ ਕਿੱਲਾ ਕੁ ਵਾਹਣ ਦਾ, ਤਾਂ ਘਰ ਦੇ ਪਰਲੇ ਪਾਸੇ ਵੀ ਤੁਸੀਂ ਇੱਕ ਦੋ ਵੀਡੀਓ 'ਚ ਦੇਖਿਆ ਹੈਗਾ, ਸੋਲਰ ਵਾਲੀ ਮੋਟਰ ਲਵਾਈ ਵੀ ਹੈ। ਢਾਈ ਤਿੰਨ ਕਨਾਲ ਆਪਾਂ ਹਰਾ ਬੀਜ ਦਿੱਤਾ, ਹੁਣ ਉਦੋਂ ਬਾਅਦ ਲਾਵਾਂਗੇ ਜੀਰੀ ਉਹਦੇ 'ਚ। ਅਤੇ ਕੁਛ ਸਬਜ਼ੀਆਂ ਲਾਈਆਂ ਵੀਆਂ ਨੇ, ਆਹ ਦੇਖੋ ਕਿੰਨੂ, ਠੀਕ ਆ। ਵੀ ਖੇਤ ਦੀ ਜਿਹੜੀ ਹਵਾ ਆ ਗਈ ਹੈ ਨਾ, ਆਪਣੇ ਏ ਸੀ ਵੀ ਲੱਗਿਆ ਵਾ ਅਤੇ ਪਰ ਏ ਸੀ ਹਾਲੇ ਤੱਕ ਆਪਾਂ ਚਲਾਇਆ ਨਹੀਂ ਗਾ, ਕਿਉਂਕਿ ਖੇਤ ਦੀ ਹਵਾ ਹੀ ਇੰਨੀ ਸ਼ੁੱਧ ਆ, ਮੰਨ ਲਓ ਕੂਲਰ ਨਾਲ ਹਜੇ ਵਧੀਆ ਸਰਦਾ। ਬਾਕੀ ਐਂ ਵੀ ਹੁਣ ਕੰਮ ਧੰਦੇ ਜਿਹੀ ਰੁੱਤ ਆ ਅਤੇ ਏ ਸੀ ਲਾ ਲਈਏ ਤਾਂ ਫਿਰ ਸਰੀਰ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਮੰਨਣ ਲੱਗ ਜਾਂਦਾ, ਤਾਂ ਕੂਲਰ ਨਾਲ ਹੀ ਹਜੇ ਬਹੁਤ ਵਧੀਆ ਰਹੀ ਜਾਂਦਾ। ਜਦੋਂ ਹੁੰਮਸ ਜਿਹੀ ਹੁੰਦੀ ਹੁੰਦੀ ਹੈ ਨਾ, ਬਾਰਿਸ਼ਾਂ ਜਿਹੀਆਂ ਪੈ ਕੇ ਜਾਂ ਝੋਨਾ ਲੱਗਣ ਲੱਗਦਾ, ਸਾਰੇ ਪਾਸੇ ਤਪਸ਼ ਜਿਹੀ ਹੁੰਦੀ, ਉਦੋਂ ਆਪਾਂ ਚਲਾਉਂਦੇ ਹੁੰਦੇ ਹਾਂ। ਤਾਂ ਫਿਰ ਉਹੀ ਗੱਲ ਕਰਦੇ ਹਾਂ ਯਾਰ, ਜੇ ਕਿਤੇ ਦੁਨੀਆ 'ਤੇ ਸਵਰਗ ਹੈ ਜਾਂ ਕਿਤੇ ਦੁਨੀਆ 'ਤੇ ਜੇ ਸ਼ਾਂਤੀ ਹੈ, ਠੀਕ ਆ, ਤਾਂ ਤੁਸੀਂ ਪਿੰਡਾਂ ਦੇ ਵਿੱਚ ਰਹਿ ਕੇ ਦੇਖੋ। ਪਿੰਡਾਂ ਦੇ ਵਿੱਚ ਕੋਈ ਆਪਦਾ ਘਰ, ਕੋਈ ਆਪਦਾ ਫਾਰਮ ਹਾਊਸ ਜ਼ਰੂਰ ਖਰੀਦੋ, ਜਿਹੜੇ ਬੰਦਿਆਂ ਕੋਲ ਪੈਸਾ। ਜਿਹੜੇ ਬੰਦੇ ਖੇਤੀ ਨਾਲ ਜੁੜੇ ਹੋਏ ਉਹਨਾਂ ਨੂੰ ਤਾਂ ਪਤਾ ਹੀ ਆ। ਪਰ ਉਹੀ ਗੱਲ ਕਹਿੰਦੇ ਨਾ ਵੀ ਦੂਜੇ ਥਾਲੀ 'ਚ ਲੱਡੂ ਬੰਦਾ ਵੱਡਾ ਲੱਗਦਾ, ਉਹ ਸ਼ਹਿਰਾਂ ਵੱਲ ਭੱਜ ਰਹੇ ਹੁੰਦੇ ਆ, ਪਰ ਸ਼ਹਿਰਾਂ 'ਚ ਸਾਰਾ ਕੁਛ ਮੁੱਲ ਦਾ ਹੁੰਦਾ। ਮੁੱਲ ਦਾ ਵੀ ਚਲੋ ਕੋਈ ਚੱਕਰ ਨਹੀਂ, ਮੁੱਲ ਦਾ ਵੀ ਬੰਦਾ ਲੈ ਸਕਦਾ ਹੁੰਦਾ, ਕਿਉਂਕਿ ਸ਼ਹਿਰ 'ਚ ਤਾਂ ਉਹੀ ਹੁੰਦਾ ਜਿਹੜਾ ਜੋਬ ਵਗੈਰਾ ਜਾਂ ਕੋਈ ਬਿਜ਼ਨਸ ਕਰਦਾ, ਪਰ ਉਹਦੀ ਪਿਓਰਟੀ ਜਮਾਂ ਵੀ ਹੈ ਨਹੀਂ ਗੀ, ਠੀਕ ਆ। ਜੇ ਪਿੰਡ 'ਚ ਸੱਤਰ ਰੁਪਏ ਤੁਸੀਂ ਕਿੱਲੋ ਦੁੱਧ ਲੈਂਦੇ ਹੋ, ਠੀਕ ਆ, ਤਾਂ ਉੱਥੇ ਤੁਹਾਨੂੰ ਉਹੀ ਸੱਤਰ ਵਾਲਾ ਦੁੱਧ ਦੋ ਢਾਈ ਸੌ ਨੂੰ ਪੈਂਦਾ, ਕਿਉਂਕਿ ਇੱਥੇ ਜੇ ਦਸ ਜੀਰੋ ਵਾਲਾ ਸੱਤਰ ਮਿਲਦਾ ਤਾਂ ਉੱਥੇ ਸਾਰਾ ਪੰਜ ਚਾਰ ਜੀਰੋ ਵਾਲਾ ਹੀ ਫੈਂਟ ਵਾਲਾ ਦੁੱਧ ਹੀ, ਕਿਉਂਕਿ ਪਾਣੀ ਪੂਣੀ ਮਿਕਸ ਹੋ ਜਾਂਦਾ, ਕਰੀਮਾਂ ਕਰੂਮਾਂ ਨਿਕਲ ਜਾਂਦੀਆਂ, ਤਾਂ ਉਹ ਹੁੰਦਾ। ਬਾਕੀ ਮੇਨ ਗੱਲ ਹੁੰਦੀ ਆ ਨਾ ਵੀ ਤੜਕੇ ਹੱਥ ਨੇ ਛੇ ਸਵੇਰ ਦੀ ਸੈਰ ਹੋ ਜਾਂਦੀ ਆ, ਈਵਨਿੰਗ ਸੈਰ ਹੋ ਜਾਂਦੀ ਆ, ਸ਼ੁੱਧ ਪਾਣੀ ਮਿਲ ਜਾਂਦਾ। ਦੇਖੋ ਸਾਰੇ ਪਾਸੇ ਦੂਆ ਝੋਨੇ ਲੱਗੇ ਜਾਣਗੇ, ਹਰੇ ਪੱਠੇ ਬੀਜੇ ਆ, ਪਾਣੀ ਚੱਲੀ ਜਾਂਦਾ। ਅਤੇ ਪਰ ਲੋਕੇਸ਼ਨ ਚੂਜ ਕਰਨ ਲੱਗੇ ਇੰਨਾ ਦੇਖੋ ਵੀ ਪਾਣੀ ਉੱਥੇ ਪਸ਼ੂਆਂ ਦੇ ਪੀਣ 'ਚ ਹੋਵੇ, ਚੰਗੇ ਪਾਣੀ ਵਾਲੇ ਵਾਹਣ ਚਾਹੇ ਤੁਹਾਨੂੰ ਮਹਿੰਗਾ ਲੈਣਾ ਪੈ ਜੇ। ਆਹ ਦੇਖੋ ਆਪਣੇ ਪੈਟ ਡੌਗ ਵੀ ਲੱਗੇ ਰੱਖੇ ਹੋਏ, ਡਾਰਮੈਨ ਅਤੇ ਜਰਮਨ ਸ਼ੈਫਰਡ, ਠੀਕ ਹੈ। ਇਹਨਾਂ ਨੂੰ ਵੀ ਖੇਤਾਂ 'ਚ ਰਹਿ ਕੇ ਜਾਂ ਪਿੰਡਾਂ 'ਚ ਰਹਿ ਕੇ, ਢਾਣੀਆਂ 'ਚ ਰਹਿ ਕੇ ਰੱਖਣ ਦਾ ਨਜ਼ਾਰਾ ਹੀ ਆਉਂਦਾ ਪੈਟ ਡੌਗ ਵਗੈਰਾ ਨੂੰ ਵੀ, ਕਿਉਂਕਿ ਇੱਥੇ ਖੁੱਲ੍ਹੇ ਥਾਂ ਹੁੰਦੇ ਨੇ। ਸ਼ਹਿਰਾਂ 'ਚ ਤਾਂ ਉਹ ਭੀੜੀਆਂ ਗਲੀਆਂ ਉਹੀ ਹੈ ਨਾ, ਫਿਰ ਲਾਂਭੇ ਹੋ ਜਾਂਦੇ ਆ। ਖੇਤਾਂ 'ਚ ਇਹ ਚੀਜ਼ਾਂ ਦੇ ਸਾਰਿਆਂ ਦੇ ਨਜ਼ਾਰੇ ਨੇ ਯਾਰ, ਠੀਕ ਆ। ਜਿਹੜੇ ਬੰਦੇ ਕਹਿੰਦੇ ਆ ਵੀ ਯਾਰ ਜ਼ਿੰਦਗੀ 'ਚ ਬਹੁਤ ਭੱਜ ਨੱਠ ਕਰ ਲਈ, ਬਹੁਤ ਪੈਸਾ ਕਮਾ ਲਿਆ, ਠੀਕ ਆ, ਅਤੇ ਜਾਂ ਆਪਾਂ ਕਹਿੰਦੇ ਰੱਬ ਨਾਲ ਵੀ ਤੁਸੀਂ ਖੇਤਾਂ 'ਚ ਰਹਿ ਕੇ ਕੁਦਰਤ ਦੇ, ਜੇ ਕੁਦਰਤੀ ਰੱਬ ਆ ਯਾਰ ਨਾ, ਕੁਦਰਤ ਨਾਲ ਜੁੜੋਗੇ ਤਾਂ ਤੁਸੀਂ ਰੱਬ ਨਾਲ ਵੀ ਜੁੜ ਸਕਦੇ ਹੋ, ਠੀਕ ਆ। ਇਸ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸੋ ਵੀ ਕਿਹੜੇ ਬੰਦੇ ਪਿੰਡਾਂ ਨੂੰ, ਖੇਤਾਂ 'ਚ ਰਹਿਣਾ ਪਸੰਦ ਕਰਦੇ ਨੇ, ਖੇਤਾਂ ਨੂੰ ਪਿਆਰ ਕਰਦੇ। ਜੇ ਮੈਂ ਛੁੱਟੀਆਂ 'ਚ ਆਪਾਂ ਘੁੰਮਣ ਜਾਂਦੇ ਹਾਂ, ਲੋਕ ਇੱਧਰ ਜਾਂਦੇ ਆ ਸ਼ਿਮਲੇ ਵਗੈਰਾ ਹਨਾ, ਬਰਫਾਂ 'ਚ ਜਾਂਦੇ ਆ, ਠੀਕ ਆ। ਉਹ ਤੁਸੀਂ ਪਿੰਡ 'ਚ ਰਹਿ ਕੇ ਉਹੀ ਇੰਜੋਏ ਹੁੰਦਾ। ਹੁਣ ਛੁੱਟੀਆਂ 'ਚ ਜਵਾਕ ਆਉਂਦੇ ਆ, ਭਾਂਜਾ ਵੀ ਆਉਂਦਾ ਹੁੰਦਾ, ਆਪਣੇ ਜਵਾਕ ਵੀ ਵਗ ਜਾਂਦੇ ਆ ਨਾ। ਤਾਂ ਖੇਤਾਂ 'ਚ ਡੱਗੀ ਤੇ ਨਹਾਉਣਾ ਹਨਾ, ਮੋਟਰ ਚੱਲਦੀ ਹੁੰਦੀ ਹੈ ਝੋਨੇ ਵੇਲੇ, ਹੁਣ ਮੋਟਰਾਂ ਚੱਲੀ ਜਾਇਆ ਕਰਨੀਆਂ ਅੱਠ ਅੱਠ ਦਸ ਦਸ ਘੰਟੇ, ਠੀਕ ਆ। ਪਸ਼ੂਆਂ ਨੂੰ ਟੋਭੇ ਤੇ ਲਿਜਾਣਾ, ਜਵਾਕਾਂ ਨੂੰ ਪਸ਼ੂ ਪਾਲਣ ਦਾ ਸੁਭਾਅ ਪਾਉਣਾ। ਜਿਵੇਂ ਇੱਕ ਬਰਾੜ ਪਾਉਂਦਾ ਹੁੰਦਾ ਬਾਈ ਇੱਧਰ ਮੋਹਾਲੀ ਸਾਈਡ ਦਾ, ਖਰੜ ਸਾਈਡ ਦਾ ਨਾ, ਉਹਦੇ ਦੋ ਗੁੜੀਆ ਗੁੜੀਆਂ ਨੇ ਤੇ ਉਹ ਸਾਰੇ Organic farming ਨਾਲ ਜੁੜਿਆ ਹੋਇਆ ਨਾ। ਉਹ ਸਰੋਂ ਦਾ ਪੁਰਾਣਾ ਘਾਣੀ ਕੱਢਦੇ ਆ, ਪੁਰਾਣਾ ਕੋਹਲੂ ਲਾਇਆ ਉਹਨਾਂ ਨੇ ਬਲਦ ਵਾਲਾ, ਤੇ ਰਾਠੀ ਜਿਹੜੀਆਂ ਲਾਲ ਕੰਮ ਹੁੰਦਾ ਉਹ ਰੱਖਦੇ ਆ, ਉਹਦਾ ਦੁੱਧ ਵਗੈਰਾ ਸਾਰਾ ਕੁਝ ਸੇਲ ਕਰਦੇ ਆ, ਠੀਕ ਹੈ। ਸਾਰੀ ਫੈਮਿਲੀ ਨੇ ਕੰਮ ਵੰਡੇ ਹੋਏ ਆ। ਬੰਦਾ ਫੈਮਿਲੀ 'ਚੋਂ ਰਿਚ, ਆਪਾਂ ਨੂੰ ਬੈਕਗਰਾਉਂਡ ਦਾ ਬੰਦੇ ਦਾ ਪਤਾ ਨਹੀਂ, ਪਰ ਉਹ ਕਹਿੰਦਾ ਜਿਹੜੀ ਸੰਤੁਸ਼ਟੀ ਖੇਤ ਆਪਦੇ ਘਰੇ ਕੰਮ ਕਰਕੇ ਆ, ਠੀਕ ਹੈ। ਸਾਰਾ ਟੱਬਰ ਆਪਦੀ ਆਪਦੀ, ਕੁੜੀਆਂ ਨੇ ਪੜ੍ਹੀਆਂ ਲਿਖੀਆਂ ਕੁੜੀਆਂ ਨੇ ਹਨਾ, ਮੰਨ ਲਓ ਸ਼ਹਿਰਾਂ ਵਾਲੀ ਲਾ ਲਓ ਸਿਸਟਮ, ਪਰ ਉਹ ਧਾਰਾਂ ਵਗੈਰਾ ਕੱਢਣ ਜਾਣਦੀਆਂ ਨੇ, ਗੁੜ ਵਗੈਰਾ ਸੇਲ ਕਰਦੇ ਸਾਰਾ ਕੁਛ ਹੈ ਨਾ। ਬਰਾੜ ਬਰਾੜ ਦੇ ਨਾਂ 'ਤੇ ਪੇਜ ਆ ਉਹਨਾਂ ਦਾ। ਤੇ ਸੰਧੂ ਬੋਰ ਵਾਲਿਆਂ ਨੇ ਕਿਰਾਂ ਵੀਡੀਓ ਕੀਤੀ ਸੀ ਹੁਣ, ਉਹ ਆਪ ਵੀ ਚੈਨਲ ਉਹਨਾਂ ਦਾ। ਉਹ ਤਰੀਕੇ ਨਾਲ ਵੀ ਯਾਰ ਸ਼ਹਿਰਾਂ ਦੇ ਨੇੜੇ, ਜਿਹੜੇ ਸ਼ਹਿਰਾਂ ਦੇ ਨੇੜੇ ਬੈਠੇ ਨਾ, ਉਹ ਤਾਂ ਜੇ ਫਾਰਮ ਹਾਊਸ ਬਣਾ ਲੈਣ ਉਹਨਾਂ ਨੂੰ ਤਾਂ ਉਦੋਂ ਵੀ ਚੰਗਾ। ਕੋਈ ਸ਼ਹਿਰਾਂ 'ਚ ਆਪਦਾ ਤੁਸੀਂ ਕੋਈ ਵੀ ਬਿਜ਼ਨਸ ਚਲਾ ਸਕਦੇ ਹੋ, ਦੁੱਧ ਦਾ, ਘਿਓ ਦਾ, ਗੁੜ ਦਾ, ਪਿਓਰ ਔਰਗੈਨਿਕ ਚੀਜ਼ਾਂ ਹੈ ਨਾ। ਕਿਉਂਕਿ ਔਰ ਆਉਣ ਵਾਲੇ ਜ਼ਮਾਨੇ ਦੇ ਵਿੱਚ ਚੱਲੀ ਤਾਂ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਤਾਜ਼ੀਆਂ ਸਬਜ਼ੀਆਂ ਲਓ, ਐਂ ਕਰੋ, ਬਾਹ ਲਓ, ਠੀਕ ਆ। ਅਤੇ ਪਰ ਤਾਜ਼ੀਆਂ ਸਬਜ਼ੀਆਂ ਜਾਂ ਤੇ ਜਿਹੜਾ ਮਾਰਕੀਟਿੰਗ ਇਸ ਤਰੀਕੇ ਨਾਲ ਕਰਦਾ ਕੈਮੀਕਲ ਦੀ ਹੈ ਨਾ, ਕੈਮੀਕਲ ਦੀ ਮਾਰਕੀਟਿੰਗ ਜਾਂ ਫਰਟੀਲਾਈਜ਼ਰ ਦੀ ਮਾਰਕੀਟਿੰਗ ਵੀ ਕਿਤੇ ਹੱਦ ਤੱਕ ਸਹੀ ਆ, ਪਰ ਜਿਹੜੀ ਆਪਾਂ ਗਰੋਥ ਪ੍ਰਮੋਟਰ, ਗਰੋਥ ਰੈਗੂਲੇਟਰ ਸਪਰੇਆਂ ਕਰਦੇ ਨਾ, ਉਹਨਾਂ ਦਾ ਆਉਣ ਵਾਲੀਆਂ ਜਨਰੇਸ਼ਨ ਜਨਰੇਸ਼ਨਾਂ 'ਤੇ ਜਾਂ ਫਾਸਟ ਫੂਡਾਂ ਦਾ ਜਿਹੜਾ ਆਪਾਂ ਝਾੜ ਵਧਾਉਣ ਵਾਲੀਆਂ ਸਪਰੇਆਂ ਕਰਦੇ, ਉਹਨਾਂ ਦਾ ਇੰਨਾ ਮਾੜਾ ਪ੍ਰਭਾਵ ਪੈ ਰਿਹਾ। ਜਿਵੇਂ ਆਹ ਹੁਣ ਸਟੂਲਾਂ ਦਾ ਸਿਸਟਮ ਚੱਲਿਆ ਸੀਗਾ, ਅੰਮ੍ਰਿਤਸਰ ਨੇ ਇਹਨਾਂ ਨੇ ਮੇਲਾ ਕਰਨਾ ਸੀ, ਚਲੋ ਉਹ ਰੋਕਤਾ ਸਿੱਖਾਂ ਨੇ। ਇਹ ਜਿਹੜੇ ਆਉਣ ਵਾਲੀਆਂ ਜਨਰੇਸ਼ਨ ਦੇ ਜੀਨ ਹੋ ਰਹੇ ਚੇਂਜ ਹੈ ਨਾ, ਜੀਨ ਚੇਂਜ ਕਹਿ ਸਕਦੇ ਹਾਂ ਆਪਾਂ ਵੀ। ਮੰਨ ਲਓ ਮੁੰਡਿਆਂ 'ਚ ਕੁੜੀਆਂ ਵਾਲੇ ਗੁਣ ਆਈ ਜਾਂਦੇ ਹੈ ਨਾ, ਕੁੜੀਆਂ 'ਚ ਮੁੰਡਿਆਂ ਵਾਲੇ ਆਈ ਜਾਂਦੇ, ਇਹ ਸਿਸਟਮ ਨਾ। ਇਹ ਚੀਜ਼ਾਂ ਸਾਰੀਆਂ ਆਪਾਂ ਨੂੰ ਜਿਹੜੇ ਝਾੜ ਵਧਾਉਣ ਵਾਲੀਆਂ ਸਪਰੇਆਂ ਨੇ, ਕੈਮੀਕਲ ਸਪਰੇਆਂ ਨੇ, ਗਰੋਥ ਰੈਗੂਲੇਟਰ ਨੇ, ਗਰੋਥ ਪ੍ਰਮੋਟਰ ਨੇ, ਗਰੋਥ ਸਟੋਪਰ ਨੇ ਹੈ ਨਾ, ਠੀਕ ਆ। ਜਿਵੇਂ ਫਲ ਜ਼ਿਆਦਾ ਚੁਕਾਉਣ ਵਾਲੇ, ਉਹ ਫੀਮੇਲ ਫਲ ਨੂੰ ਖੜ੍ਹਾ ਕੇ ਜਾਂ ਮੇਲ ਫਲ ਨੂੰ ਖੜ੍ਹਾ ਕੇ ਇੱਕਦਮ ਫਲ ਦੇ ਦਿੰਦੇ ਜ਼ਿਆਦਾ। ਥਰੀ ਦੀ ਕਟਿੰਗ ਹੋਰ ਆ, ਨੈਚੁਰਲ ਚੀਜ਼ਾਂ ਤਾਂ ਹੋਰ ਆ ਜੇ ਆਪਾਂ ਕਟਿੰਗ ਕਰਕੇ ਲਵਾਂਗੇ, ਪਰ ਉਹ ਕਿਸੇ ਤਰੀਕੇ ਨਾਲ ਜਿਹੜਾ ਆਪਣਾ ਆਹ ਹੁੰਦਾ ਗਾ ਪੋਲੀਨੇਸ਼ਨ ਹੁੰਦਾ, ਉਹ ਪ੍ਰਕਿਰਿਆ ਨੂੰ ਰੋਕ ਕੇ ਝਾੜ ਵਧਾਉਣਾ, ਉਹ ਚੀਜ਼ਾਂ ਦੇ ਆਉਣ ਵਾਲੀਆਂ ਜਨਰੇਸ਼ਨਾਂ 'ਤੇ ਬਹੁਤ ਮਾੜੇ ਇਫੈਕਟ ਪੈ ਰਿਹਾ। ਇਹ 'ਤੇ ਵੀ ਕਦੇ ਆਪਾਂ ਵੀਡੀਓ ਕਰਾਂਗੇ ਖੁੱਲ੍ਹ ਕੇ ਡਿਟੇਲ 'ਚ। ਪਰ ਤੁਸੀਂ ਇਹ ਚੀਜ਼ਾਂ ਦੇਖੋ, ਜੇ ਯਾਰ ਤੁਸੀਂ ਇਕੱਲਾ ਪੈਸਾ ਕਮਾ ਕੇ ਵੀ, ਪੈਸਾ ਜੋੜ ਕੇ ਵੀ ਕੀ ਕਰੋਗੇ ਜੇ ਤੁਹਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਮੰਨ ਲਓ ਸਹੀ ਨਾ ਹੋਈਆਂ। ਮੰਨ ਲਓ ਮੁੰਡੇ ਕੁੜੀ ਦਾ ਵੀ ਹੋਣਾ ਫੈਮਿਲੀ ਦੇ ਵਿੱਚ ਜ਼ਰੂਰੀ ਆ, ਠੀਕ ਆ, ਕਿਉਂਕਿ ਰਿਸ਼ਤੇ ਇਹੋ ਜਿਹੀਆਂ ਚੀਜ਼ਾਂ ਨੇ। ਹੁਣ ਜੇ ਮੰਨ ਲਓ ਆਪਾਂ ਕਹਿੰਦੇ ਹਾਂ ਮਾਸੀਆਂ ਭੂਆਂ ਦੇ ਰਿਸ਼ਤੇ ਖਤਮ ਹੋ ਗਏ, ਘੱਟੋ ਘੱਟ ਜਵਾਕਾਂ ਦੇ ਭੂਆ ਤਾਂ ਹੋਵੇ ਹੈ ਨਾ, ਇੱਕ ਕੁੜੀ ਇੱਕ ਮੁੰਡਾ ਤਾਂ ਹੋਣਾ ਲਾਜ਼ਮੀ ਹੈ। ਤਾਂ ਉਹੀ ਤੁਹਾਡਾ ਜਵਾਕ ਜੇ ਸਟੂਲਿਆਂ ਵੱਲ ਜਾਂ ਜੈਂਡਰ ਚੇਂਜ ਵੱਲ ਜਾ ਰਿਹਾ, ਤਾਂ ਫਿਰ ਤਾਂ ਤੁਹਾਡੀ ਲੱਖਾਂ ਅਰਬਾਂ ਦੀ ਪ੍ਰੋਪਰਟੀ ਕਮਾਈ ਵੀ ਐਵੇਂ ਜਾਊਗੀ। ਤਾਂ ਕਰਕੇ ਜੇ ਪਿੰਡਾਂ 'ਚ ਬੈਠੋ ਤਾਂ ਪਿੰਡਾਂ 'ਚ ਬੈਠੋ, ਔਰਗੈਨਿਕ ਆਪਦੇ ਵਾਸਤੇ ਪੰਜ ਸੱਤ ਮਰਲੇ ਕੋਈ ਵੱਡੀ ਗੱਲ ਨਹੀਂ, ਆਪਦੇ ਵਾਸਤੇ ਔਰਗੈਨਿਕ ਸਬਜ਼ੀ ਕਰੋ, ਠੀਕ ਆ। ਜਮਾਂ ਕੋਈ ਸਿਸਟਮ ਨਹੀਂ। ਇੱਥੋਂ ਮੈਂ ਹੁਣ ਪੱਟੇ ਆ ਆ ਲੱਗੇ ਪਏ ਨੇ, ਠੀਕ ਆ, ਬੈਂਗਣੀਆਂ ਦੇ ਬੂਟੇ ਪੱਟੇ ਨੇ, ਪੱਟੇ ਵੀ ਨਹੀਂ ਉੱਤੋਂ ਵੱਢ ਤੇ, ਤੀਜਾ ਸਾਲ ਸੀਗਾ ਇਹਨਾਂ ਨੂੰ। ਇਹ ਮੰਨ ਲਓ ਦਸ ਕੁ ਬੂਟੇ ਸੀ ਇਹਨਾਂ ਤੇ, ਤੀਜੇ ਚੌਥੇ ਦਿਨ ਆਪਾਂ ਨੂੰ ਦੋ ਤਿੰਨ ਕਿੱਲੋ ਬੈਂਗਣੀ ਤੇ ਆ ਜਾਂਦੀ ਹੈ। ਆਹ ਆ ਗਿਆ ਇੱਕ, ਇੱਕ ਆਹ ਆ ਗਿਆ। ਇਹਦਾ ਕੀ ਕਰਦੇ ਆ, ਦੋ ਤਿੰਨ ਕਿੱਲੋ ਚੋਂ ਬੈਂਗਣੀ ਚੋਂ ਮੰਨ ਲਓ ਤੀਜਾ ਹਿੱਸਾ ਲਾ ਲਓ ਸੁੰਡੀ ਵਾਲੀ ਹੁੰਦੀ ਹੈ, ਬਾਕੀ ਆਪਾਂ ਸਬਜ਼ੀ ਧਰ ਲੈਂਦੇ ਹਾਂ। ਸੁੰਡੀ ਵਾਲੀ ਹੁੰਦੀ ਹੈ ਜਿਹੜੀ, ਉਹ ਪਸ਼ੂਆਂ ਨੂੰ ਪਾ ਦਿੰਦੇ ਹਾਂ, ਕਿਉਂਕਿ ਇੱਥੇ ਆਪਾਂ ਰੇਹ ਸਪਰੇਅ ਨਹੀਂ ਕਰਦੇ। ਤਾਂ ਆਪਾਂ ਨੂੰ ਰੇਹ ਫਿਰ ਆਪਾਂ ਨੂੰ ਸੁੰਡੀ ਵਾਲੀ ਬੈਂਗਣੀ ਕਹਿੰਦੀ ਵੀ ਕੀ ਹੈ ਨਾ। ਕਿਸੇ ਵੀ ਹੱਦ ਜੇ ਆਪਾਂ ਕਮਰਸ਼ੀਅਲ ਤੇ ਨਹੀਂ ਕਰਨਾ, ਘਰ ਵਾਸਤੇ ਤੁਸੀਂ ਔਰਗੈਨਿਕ ਕਰ ਸਕਦੇ ਹੋ, ਪਰ ਜੇ ਤੁਸੀਂ ਕਿਸੇ ਤੋਂ ਕਹੋਗੇ ਸਾਨੂੰ ਔਰਗੈਨਿਕ, ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਤੁਹਾਨੂੰ ਪੇ ਕਰਨਾ ਪਊਗਾ। ਜਾਂ ਪਿੰਡਾਂ 'ਚ ਕੋਈ ਫਾਰਮਰ ਸਿਲੈਕਟ ਕਰੋ ਤੁਸੀਂ ਜਿਹਨੂੰ ਤੁਸੀਂ ਵਧੀਆ ਪੇ ਕਰ ਸਕੋ। ਜੇ ਹੁਣ ਕੱਦੂ ਦਾ ਰੇਟ ਵੀਹ ਰੁਪਈਆਂ ਦਾ, ਤਾਂ ਉਹਨੂੰ ਕਹਦੇ ਭਾਈ ਸਾਤੋਂ ਪੰਜਾਹ ਲੈ ਲਈ, ਠੀਕ ਆ, ਪਰ ਸਾਨੂੰ ਡੇਲੀ ਦੀ ਵੀਡੀਓ ਹੋਣੀ ਚਾਹੀਦੀ ਹੈ, ਜਿਹੜਾ ਤੂੰ ਇਹਦੇ ਉੱਤੇ ਛਿੜਕੇਗਾ ਤਾਂ ਸਾਨੂੰ ਇੰਨੀ ਸਬਜ਼ੀ ਚਾਹੀਦੀ ਹੈ ਨਾ। ਮੰਨ ਲਓ ਇੱਕ ਇੱਕ ਕਿੱਲਾ ਤੁਸੀਂ ਸਬਜ਼ੀ ਦਾ ਕਰਾ ਸਕਦੇ ਹੋ, ਦਸ ਦਸ ਵੀਹ ਵੀਹ ਬੰਦੇ ਜੋਬ ਵਾਲੇ ਜੁੜ ਕੇ, ਜਿਹਦੀ ਜੇਬ ਭਰ ਚੱਲਦੀ ਹੈ, ਤਾਂ ਤੁਹਾਨੂੰ ਮਿਲ ਜੂ। ਐਂ ਮੰਨ ਲਓ ਕਹੇ ਨਾਲ ਵੀ ਮੈਂ ਔਰਗੈਨਿਕ ਦੇ ਦੂੰ, ਮੈਂ ਘੱਟ ਰੇਹ ਸਪਰੇਅ ਵਾਲਾ ਦੇ ਦੂੰ, ਮੈਂ ਰੂੜੀ ਦੀ ਰੇਹ ਪਾ ਕੇ ਦੇ ਦੂੰ, ਠੀਕ ਆ। ਸੋਸ਼ਲ ਮੀਡੀਆ 'ਤੇ ਜਿਹੜਾ ਕੁਛ ਚੱਲੀ ਜਾਂਦਾ ਉਹ ਵੀਰੇ ਮੈਂ ਤਾਂ ਉਹ ਚੀਜ਼ ਨੂੰ ਨੜਿਨਵੇਂ ਪਰਸੈਂਟ ਗਲਤੀ ਮੰਨਦਾ। ਹਾਂ, ਹੈਗੇ ਇੱਕ ਦੋ ਪਰਸੈਂਟ ਬੰਦੇ ਸਹੀ ਹੈਗੇ ਆ, ਪਰ ਉਹਨਾਂ ਤੱਕ ਆਪਣੀ ਅਪਰੋਚ ਨਹੀਂ ਹੁੰਦੀ, ਕਿਉਂਕਿ ਕੋਈ ਬੰਦਾ ਜਦੋਂ ਪੈਸੇ ਵੱਟਣ ਲੱਗ ਜੇ ਤਾਂ ਉਹ ਲਾਲਚ ਕਰਦੀ ਆ, ਤਾਂ ਉਹ ਗਰੋਥ ਪ੍ਰਮੋਟਰ, ਗਰੋਥ ਰੈਗੂਲੇਟਰ ਇਹਦੀਆਂ ਚੀਜ਼ਾਂ ਕਰਦਾ, ਜਿਨ੍ਹਾਂ ਦਾ ਆਉਣ ਵਾਲੀਆਂ ਜਨਰੇਸ਼ਨਾਂ 'ਤੇ, ਜੈਂਡਰ 'ਤੇ, ਜੀਨਾਂ 'ਤੇ ਫਰਕ ਪੈਂਦਾ, ਅਤੇ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਹਾਨੀਕਾਰਕ ਹੈ ਨਾ। ਤਾਂ ਇਹ ਚੀਜ਼ਾਂ ਨਾਲ ਜੁੜੋ, ਬੈਸਟ ਤਾਂ ਇਹੀ ਆ, ਤੁਸੀਂ ਦੋ ਕਨਾਲ ਲੈ ਲਓ, ਤਿੰਨ ਕਨਾਲਾਂ ਲੈ ਲਓ ਪਿੰਡ 'ਚ, ਦੋ ਕਨਾਲ ਲੈ ਲਓ, ਕਨਾਲ ਦਾ ਅੱਧੀ ਕਨਾਲ 'ਚ ਘਰ ਬਣ ਜਾਂਦਾ, ਠੀਕ ਆ। ਬਾਕੀ ਸਬਜ਼ੀਆਂ ਵਾਸਤੇ ਆਪਦੀ ਬਾੜੀ ਰੱਖੋ, ਇੱਕ ਦੋ ਆਪਦੇ ਪਸ਼ੂ ਰੱਖੋ, ਗਾਂ ਰੱਖੋ ਚਾਹੇ ਮੱਝ ਰੱਖੋ, ਠੀਕ ਆ। ਜਵਾਕਾਂ ਨੂੰ ਇਹ ਚੀਜ਼ ਨਾਲ ਜੇ ਜਿਵੇਂ ਆਪਾਂ ਕਹਿੰਦੇ ਬੱਚਿਆਂ ਨੂੰ ਉੱਚ ਲੈਵਲ ਦੀ ਐਜੂਕੇਸ਼ਨ ਜ਼ਰੂਰੀ ਆ, ਆਪਾਂ ਚੰਗੇ ਸਕੂਲਾਂ 'ਚ ਪਾਉਣੇ ਆ ਨਾ। ਸਕੂਲਾਂ 'ਚ ਤੁਸੀਂ ਚਲੋ ਪੰਜਾਬ ਬੋਰਡ 'ਚ ਨਹੀਂ ਕੋਈ ਉਹ ਦੇਖ ਰੇਖ, ਤਾਂ C B S E board 'ਚੋਂ, I I S C board ਜ਼ਿਆਦਾ ਹਾਈ ਹੋ ਗਿਆ, C B S E board 'ਚ ਪਾ ਲਓ, ਠੀਕ ਆ। ਪੜ੍ਹਾਈ ਚਾਹੇ ਘੱਟ ਕਰਵਾ ਲਓ ਹੈ ਨਾ, ਬਾਹਲੀ ਹਾਈ ਲੈਵਲ ਦੀ ਨਾ, ਮੀਡੀਅਮ ਲੈਵਲ ਦੀ ਕਰਾ ਲਓ, ਪਰ ਜਵਾਕਾਂ ਨੂੰ ਕੁਦਰਤ ਨਾਲ ਜੋੜ ਕੇ ਰੱਖੋ, ਜਵਾਕਾਂ ਨੂੰ ਕੰਮ ਕਰਨੇ ਸਿਖਾਓ, ਠੀਕ ਆ। ਅੰਗਰੇਜ਼ਾਂ ਦਾ ਤੁਸੀਂ ਇਹ ਦੇਖੋ, ਆਪਾਂ ਕਹਿੰਦੇ ਅੰਗਰੇਜ਼ ਐਂ ਤੇ ਵਾ, ਅੰਗਰੇਜ਼ਾਂ ਨੇ ਨਾ ਇੱਧਰ ਨਮੀਬੀਆ ਵਗੈਰਾ, ਸਾਊਥ ਅਫਰੀਕਾ ਵਗੈਰਾ, ਇੱਥੇ ਦੋ ਦੋ ਸੌ ਚਾਰ ਚਾਰ ਸੌ ਕਿੱਲਾ ਜ਼ਮੀਨ ਲੈ ਰੱਖੀ ਆ ਹੈ ਨਾ। ਅੰਗਰੇਜ਼ ਆਪਦੀ ਮੰਨ ਲਓ ਜਦੋਂ ਤੀਹ ਚਾਲੀ ਸਾਲ ਦੇ ਹੋ ਜਾਂਦੇ ਆ, ਤਾਂ ਉੱਥੇ ਜਾ ਕੇ ਉਹ ਆਪਦੀ ਹੰਟਿੰਗ ਕਰਦੇ ਨੇ, ਸਬਜ਼ੀਆਂ ਵਗੈਰਾ ਆਪਦੀਆਂ ਔਰਗੈਨਿਕ ਕਰਦੇ ਨੇ, ਠੀਕ ਆ। ਕਿਉਂ ਉਹ ਬੰਦਾ ਪੈਸੇ ਦਾ ਪਿੱਛਾ ਨਹੀਂ ਕਰਦੇ, ਉਹ ਆਪਦੀ ਸਿਹਤ ਦਾ ਧਿਆਨ ਦਿੰਦੇ ਨੇ ਅਤੇ ਘੁੰਮਦੇ ਫਿਰਦੇ ਨੇ, ਵਧੀਆ ਇੰਜੋਏ ਕਰਦੇ ਨੇ। ਅਤੇ ਆਪਾਂ ਪਿੰਡਾਂ ਵਾਲੇ, ਆਪ ਨੂੰ ਬਾਬੇ ਨਾਨਕ ਨੇ ਖੇਤੀ ਬਖਸ਼ੀ ਵੀ ਆ, ਆਪਣੇ ਕੋਲੇ ਚੰਗਾ ਪਾਣੀ ਆ, ਸਾਰਾ ਕੁਛ ਆ। ਜੇ ਆਪਾਂ ਕਿੱਲੇ 'ਚੋਂ ਕਿੰਨੀਆਂ ਕਿੰਨੀਆਂ ਔਰਗੈਨਿਕ ਸਬਜ਼ੀਆਂ ਵੀ ਕੱਢ ਸਕਦੇ ਹਾਂ, ਦੂਜੀਆਂ ਵੀ ਕੱਢ ਸਕਦੇ ਹਾਂ, ਤਾਂ ਆਪਾਂ ਕਰ ਲਈਏ, ਪਰ ਆਪਾਂ ਇਹਨਾਂ ਚੀਜ਼ਾਂ ਤੋਂ ਟੁੱਟਦੇ ਜਾਂਦੇ ਹਾਂ।
ਇਹ ਚੀਜ਼ਾਂ ਜ਼ਰੂਰੀ ਨੇ। ਔਰਗੈਨਿਕ ਸਬਜ਼ੀ ਵੀ ਹੁੰਦੀ ਹੈ, ਇਹ ਨਹੀਂ ਹੈਗਾ ਹੁੰਦੀ ਆ, ਪਰ ਜੇ ਤੁਸੀਂ ਦੋ ਚਾਰ ਪਸ਼ੂ ਘਰ ਦੇ ਰੱਖੋਗੇ ਤਾਂ ਤੁਸੀਂ ਇੱਕ ਕਿੱਲਾ ਔਰਗੈਨਿਕ ਸਬਜ਼ੀ ਦਾ ਆਰਾਮ ਨਾਲ ਕਰ ਸਕਦੇ ਹੋ। ਪਰ ਜਦੋਂ ਕਿਤੇ ਰੇਟ ਨਹੀਂ ਮਿਲਦੇ ਹੈ ਨਾ, ਜਾਂ ਕਿਤੇ ਟਰਸਟ ਨਹੀਂ ਬਣਦਾ, ਤਾਂ ਉੱਥੇ ਜੇ ਫਿਰ ਉਹ ਬੰਦਾ ਮਾਰ ਖਾ ਸਕਦਾ। ਜੇ ਬੰਦੇ ਨੂੰ ਪਹਿਲਾਂ ਹੀ ਕਿਹਾ ਜਾਵੇ ਨਾ, ਸੋਸ਼ਲ ਮੀਡੀਆ 'ਤੇ ਕੁਛ ਬੰਦੇ ਹੁੰਦੇ ਐਕਟਿਵ ਵੀ ਅਸੀਂ ਔਰਗੈਨਿਕ ਸਬਜ਼ੀ ਕਰਨਾ ਚਾਹੁੰਦੇ ਹਾਂ, ਵੀ ਭਾਈ ਇਹ ਸਾਨੂੰ ਇੰਨੀ ਸਬਜ਼ੀ ਹਫ਼ਤੇ ਬਾਅਦ ਜਾਂ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਇਕੱਠੀ ਲੈ ਜਾਇਆ ਕਰ, ਠੀਕ ਹੈ। ਘੱਟੋ ਘੱਟ ਜੇ ਤੁਸੀਂ ਰੋਜ਼ ਤਾਜ਼ੀਆਂ ਸਬਜ਼ੀਆਂ ਸਾਰੀਆਂ ਨਹੀਂ ਔਰਗੈਨਿਕ ਲੈ ਸਕਦੇ, ਗੰਢਾ ਲਸਣ ਤਾਂ ਤਿਆਰ ਕਰਵਾ ਲਓ ਜਿਹੜੀ ਤੁਸੀਂ ਡੇਲੀ ਯੂਜ਼ 'ਚ ਵਰਤਦੇ ਹੋ। ਗੰਢਾ, ਲਸਣ, ਹਲਦੀ, ਇਹ ਚੀਜ਼ਾਂ ਤਾਂ ਘੱਟੋ ਘੱਟ ਔਰਗੈਨਿਕ ਲਓ ਨਾ, ਠੀਕ ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਕਨਾਲ ਲੈ ਲਓ ਪਿੰਡ 'ਚ। ਪਿੰਡ 'ਚ ਕਨਾਲ ਦਾ ਰੇਟ ਵੱਧ ਤੋਂ ਵੱਧ ਸੱਤ ਅੱਠ ਲੱਖ, ਛੇ ਲੱਖ ਪਿੰਡਾਂ 'ਚ ਮਿਲ ਜਾਂਦਾ ਹੈ ਨਾ। ਉੱਥੇ ਆਪਦੇ ਪੰਜ ਚਾਰ ਕਮਰੇ ਬਣਾਓ ਵਧੀਆ, ਠੀਕ ਆ। ਜਿਹਦੇ ਜਿਹਦਾ ਹੱਥ ਪੈਂਦਾ, ਜਿਹੜਾ ਪਿੰਡ 'ਚ ਰਹਿ ਸਕਦਾ ਰਹਿ ਲਓ, ਨਹੀਂ ਦੂਜਾ ਬੰਦਾ ਮਾਲੀ ਮੂਲੀ ਰੱਖ ਦਿਓ, ਇੱਕ ਦੋ ਪਸ਼ੂ ਰੱਖ ਦਿਓ ਉਹਨੂੰ, ਬਾਕੀ ਆਹ ਫਰੂਟਾਂ ਵਾਲੇ ਬੂਟੇ ਲਾ ਦਿਓ। ਇਹ ਚੀਜ਼ਾਂ 'ਚ ਤਾਂ ਬਹੁਤ ਜ਼ਿਆਦਾ ਕੈਮੀਕਲ ਵਗੈਰਾ ਵਰਤਿਆ ਜਾਂਦਾ। ਹੁਣ ਤੁਹਾਡੇ ਖੇਤ 'ਚ ਅਮਰੂਦਾਂ ਦੇ ਬੂਟੇ, ਅਮਰੂਦ ਕਿੰਨਾ ਚੰਗਾ, ਕਿੰਨੂਆਂ ਕਿੰਨੂਆਂ ਦੇ ਲਾ ਲਓ, ਬਦਾਮ ਵੀ ਆਪਣੇ ਲੱਗੇ ਪਏ ਨੇ, ਤੁਹਾਨੂੰ ਦਿਖਾਇਆ ਵੀਡੀਓ 'ਚ, ਅੰਬ ਵਗੈਰਾ ਹੈ ਨਾ। ਜੇ ਸਾਰਿਆਂ ਦੇ ਹੋਣ, ਨਾਲੇ ਤਾਂ ਇਹਨਾਂ ਦੀ ਚੋਰੀ ਨਾ ਹੋਵੇ ਅਤੇ ਨਾਲੇ ਇੰਨੇ ਥਾਂ ਦੇ ਵਿੱਚ ਤੁਸੀਂ ਆਹ ਲਾ ਲਓ, ਮੈਂ ਸੱਤ ਅੱਠ ਮਰਲੇ ਥਾਂ ਕਿਹਾ, ਇਹਦੇ ਵਿੱਚ ਆਪਣੇ ਗੰਢੇ ਸੀਗੇ, ਇਹਦੇ ਵਿੱਚ ਹੀ ਆਪਣੀ ਸਬਜ਼ੀ ਸੀਗੀ, ਇਹਦੇ ਵਿੱਚ ਹੀ ਲਸਣ ਆ। ਅਤੇ ਹੁਣ ਇਹ 'ਚ ਆਪਾਂ ਮੂੰਗਫਲੀ ਦੀ ਤਿਆਰੀ ਕਰਨੀ ਆ। ਆਹ ਬਣਾ ਕੇ ਅਤੇ ਇਹਨੂੰ ਗੁੱਡ ਕੇ ਹੁਣ ਆਪਾਂ ਮੂੰਗਫਲੀ ਲਿਆਂਦੀ ਪਈ, ਇਹਦੇ ਵਿੱਚ ਮੂੰਗਫਲੀ ਬੀਜਣੀ ਆਪਦੀ, ਠੀਕ ਆ। ਪਿੰਡਾਂ 'ਚ ਤੁਸੀਂ ਮੁਰਗੀਆਂ ਵਗੈਰਾ ਰੱਖ ਕੇ ਆਂਡੇ ਵੀ ਖਾ ਸਕਦੇ। ਪਿੰਡਾਂ 'ਚ ਯਾਰ ਬਹੁਤ ਕੁਛ ਆ, ਠੀਕ ਆ। ਜਿਹੜੇ ਜਿਹੜੇ ਬੰਦੇ ਪਿੰਡਾਂ ਨੂੰ ਪਿਆਰ ਕਰਦੇ ਤੇ ਮੇਰੀ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੀਨ ਕਿਵੇਂ ਚੇਂਜ ਹੋ ਰਹੇ ਨੇ, ਆਉਣ ਵਾਲੇ ਜੈਂਡਰ ਕਿਵੇਂ ਚੇਂਜ ਹੋ ਰਿਹਾ, ਕਿਵੇਂ ਆਪਾਂ ਨੂੰ ਇਹ ਚੀਜ਼ ਵੱਲ ਧੱਕਿਆ ਜਾ ਰਿਹਾ। ਜਿਵੇਂ ਪੰਜਾਬ ਨੂੰ ਨਸ਼ਿਆਂ ਨਾਲ ਖਤਮ ਕੀਤਾ ਜਾ ਰਿਹਾ ਸੀ, ਪਹਿਲਾਂ ਅੱਤਵਾਦ ਦੇ ਤੌਰ 'ਤੇ ਖਤਮ ਕੀਤਾ, ਫਿਰ ਨਸ਼ਿਆਂ ਨਾਲ ਖਤਮ ਕੀਤਾ, ਠੀਕ ਆ। ਅਤੇ ਇਹ ਵੀ ਇੱਕ ਪੰਜਾਬ ਨੂੰ ਖਤਮ ਕਰਨ ਦਾ ਸਿਸਟਮ ਆ। ਲੰਘਿਆ ਜਾਂਦਾ ਸੀ ਤਾਂ ਕਰਕੇ ਉਹ 'ਤੇ ਡੈਕ ਲੱਗਿਆ ਹੋਇਆ ਸੀ, ਆਪਾਂ ਵੀਡੀਓ ਸਟਾਪ ਕਰਤੀ ਸੀ। ਤਾਂ ਇਹ ਵੀ ਇੱਕ ਤਰ੍ਹਾਂ ਦੀ ਬਹੁਤ ਵੱਡੀ ਸਿਆਸਤ ਕਹਿ ਲਓ ਯਾਰ, ਇੱਕ ਤਰ੍ਹਾਂ ਦਾ ਸਿਸਟਮ ਬਣਿਆ ਵਾ ਵੀ ਫਾਸਟ ਫੂਡ ਜਰੀਏ ਜਾਂ ਆਹ ਗਲਤ ਰੇਹਾਂ ਸਪਰੇਆਂ ਵਾਲੀਆਂ ਕੈਮੀਕਲ ਸਬਜ਼ੀਆਂ ਉੱਤੇ ਵੀ ਪੰਜਾਬ ਪੰਜਾਬ ਦੀ ਜਨਰੇਸ਼ਨ, ਜਿਵੇਂ ਆਪਾਂ ਕਹਿੰਦੇ ਨਸ਼ਿਆਂ ਦੇ ਹਿਸਾਬ ਨਾਲ, ਅਤੇ ਜਿਹੜੇ ਬੰਦੇ ਨਹੀਂ ਵੀ ਨਸ਼ੇ ਕਰਦੇ ਉਹਨਾਂ ਨੂੰ ਇਸ ਹਿਸਾਬ ਨਾਲ ਵੀ ਖਤਮ ਕੀਤਾ ਜਾ ਰਿਹਾ। ਕਿਉਂਕਿ ਜਦੋਂ ਬਿਮਾਰੀ ਪੈਂਦੀ ਹੈ ਕੋਈ, ਜਦੋਂ ਬੰਦੇ ਨੇ ਆਪਦੀ ਜੇਬ ਵਾਸਤੇ ਕੰਮ ਕਰਨਾ ਤਾਂ ਉਹ ਫਿਰ ਰੇਹਾਂ ਸਪਰੇਹਾਂ ਵੱਲ ਆਉਂਦਾ, ਕਿਉਂਕਿ ਹਰ ਇੱਕ ਬੰਦੇ ਨੇ ਹੁੰਦਾ ਮੈਂ ਕਿੱਲੇ 'ਚ ਦੋ ਲੱਖ ਕਮਾਵਾਂ, ਤਿੰਨ ਲੱਖ ਕਮਾਵਾਂ। ਤਾਂ ਸਾਰਿਆਂ ਤੋਂ ਇਹਦਾ ਬੈਸਟ ਹੱਲ ਇਹੀ ਆ, ਠੀਕ ਹੈ, ਵੀ ਕਨਾਲ, ਦੋ ਕਨਾਲਾਂ, ਤਿੰਨ ਕਨਾਲਾਂ, ਕਿੱਲਾ, ਜਿੰਨਾ ਤੁਹਾਡਾ ਫੋਹ ਪੈਂਦਾ, ਜੇ ਵੀ ਤੁਹਾਡੀ ਭਾਰ ਚੱਲਦੀ ਹੈ, ਤੁਸੀਂ ਆਪਦਾ ਪਿੰਡ 'ਚ ਲਓ, ਪਿੰਡ 'ਚ ਰਹੋ। ਪਿੰਡ 'ਚ ਸਾਰੀਆਂ ਸੁੱਖ ਸੁਵਿਧਾਵਾਂ ਨੇ। ਹੁਣ ਤਾਂ ਯਾਰ ਦਸ ਵੀਹ ਕਿਲੋਮੀਟਰ 'ਤੇ ਸ਼ਹਿਰ ਆ ਹੈ ਨਾ। ਅਤੇ ਜਿਹੜਾ ਤੁਸੀਂ ਕਹਿੰਦੇ ਹਸਪਤਾਲ ਦੀ ਸੁਵਿਧਾ ਐਮਰਜੈਂਸੀ ਤਾਂ ਉਹਨਾਂ ਚੀਜ਼ਾਂ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ ਜੇ ਤੁਸੀਂ ਆਪਦੀ ਇੱਕ ਦੋ ਕਨਾਲ ਸਬਜ਼ੀਆਂ ਫਰੂਟਾਂ ਦਾ ਕਰੋਗੇ ਅਤੇ ਉਹਦੇ 'ਚ ਉਹਦੀ ਗੁੱਡ ਗੜਾਈ ਕਰੋਗੇ, ਘਰ ਦਾ ਦੁੱਧ ਪੀਓਗੇ, ਠੀਕ ਆ, ਤਾਂ ਉਹ ਤੁਹਾਨੂੰ ਸਿਸਟਮ ਦੀ ਲੋੜ ਹੀ ਨਹੀਂ ਪੈਂਦੀ। ਅਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਸ਼ੇਅਰ ਕਰਿਓ। ਪਹਿਲੀ ਗੱਲ ਤਾਂ ਤੁਹਾਨੂੰ ਤਾਜ਼ੀ ਹਵਾ ਹੀ ਬਿਮਾਰ ਹੋਣੋਂ ਹਟਾ ਦਿਓ ਯਾਰ, ਜੇ ਤੁਸੀਂ ਪਿੰਡਾਂ ਦੇ ਵਿੱਚ ਆ ਗਏ, ਠੀਕ ਆ। ਜਿਹੜੇ ਪਿੰਡਾਂ ਵਾਲੇ ਵੀ ਕੁਛ ਨਾ ਕੁਛ ਹੱਦ ਤੱਕ ਆਪਾਂ ਫਿਰ ਤੁਸੀਂ ਕਹੋਗੇ, ਕਮੈਂਟ ਕਰੋ, ਪਿੰਡਾਂ ਵਾਲੇ ਕਿਹੜਾ ਬਿਮਾਰ ਨਹੀਂ ਹੁੰਦੇ, ਹੁੰਦੇ ਹੈਗੇ ਨੇ, ਪਰ ਇਹਦਾ ਰੀਜਨ ਵੀ ਇਹ ਆ ਵੀ ਪਿੰਡਾਂ ਵਾਲੇ ਵੀ ਨੱਬੇ ਪਰਸੈਂਟ ਸ਼ਹਿਰਾਂ ਵਾਲੀ ਸਬਜ਼ੀ ਖਾਂਦੇ ਨੇ। ਮੰਨ ਲਓ ਸ਼ਹਿਰਾਂ ਵਾਲੀ ਲਾ ਲਓ, ਹੁਣ ਜਾਂਦੀ ਤਾਂ ਉਹ ਵੀ ਪਿੰਡਾਂ 'ਚ ਹੀ ਆ, ਪਰ ਉਹ ਆਪ ਲਾ ਕੇ ਨਹੀਂ ਰਾਜੀ, ਹੈ ਨਾ। ਸ਼ਹਿਰਾਂ ਵਾਲਾ ਫਰੂਟ ਖਾਂਦੇ ਨੇ। ਤਾਂ ਚਲ ਆਪਾਂ ਇਹ ਨਹੀਂ ਕਹਿੰਦੇ ਬਾਰਾਂ ਮਹੀਨੇ ਤੀਹ ਦਿਨ ਆਪਾਂ ਫਰੂਟ ਜਾਂ ਸਬਜ਼ੀ ਵਗੈਰਾ ਕੁਛ ਨਾ ਕੁਛ ਲੈਣਾ ਪੈ ਜਾਂਦਾ, ਨਹੀਂ ਕਰ ਸਕਦੇ, ਪਰ ਪਿੰਡ 'ਚ ਰਹਿ ਕੇ ਤੁਸੀਂ ਨੱਬੇ ਪਰਸੈਂਟ ਔਰਗੈਨਿਕ ਖਾ ਸਕਦੇ ਹੋ, ਕਿਉਂਕਿ ਕੁਛ ਬੂਟੇ ਤੁਹਾਡੇ ਖੇਤ 'ਚ ਹੋਣਗੇ। ਹੁਣ ਜਿਵੇਂ ਜਾਮਣਾਂ ਲੱਗਣਗੀਆਂ, ਹੁਣ ਖੇਤਾਂ 'ਚ ਹੀ ਜਾਮਣਾਂ ਵਾਧੂ ਹੋਣਗੀਆਂ, ਠੀਕ ਆ। ਘੱਟੋ ਘੱਟ ਪਿੰਡ 'ਚ ਰਹਿਣ ਵਾਲਾ ਬੰਦਾ, ਮੈਂ ਇਹ ਨਹੀਂ ਕਹਿੰਦਾ ਬਾਹਲਾ, ਦਸ ਕਿੱਲੋ ਜਾਮਣਾਂ ਫਰੀ ਦੀਆਂ ਖਾ ਲੈਂਦਾ ਹੁੰਦਾ। ਖੇਤ ਜਾਂਦੇ ਆ, ਕਦੇ ਦੋ ਕਿੱਲੋ ਲੈ ਲਈਆਂ, ਕਦੇ ਚਾਰ ਕਿੱਲੋ ਤੋੜ ਲਿਆਂਦੀਆਂ, ਹਨਾ, ਕਿਉਂਕਿ ਜਾਮਣਾਂ ਲੱਗਦੀਆਂ ਬਹੁਤ ਹੁੰਦੀਆਂ ਨੇ। ਤਾਂ ਤੁਸੀਂ ਸ਼ਹਿਰ 'ਚ ਲੈ ਕੇ ਦਸ ਕਿੱਲੋ ਜਾਮਣਾਂ ਖਾ ਕੇ ਦੇਖੋ। ਬਾਕੀ ਤਾਜ਼ੀ ਚੀਜ਼ ਪਿੰਡਾਂ 'ਚ ਮਿਲਦੀ ਹੈ। ਆਪਣਾ ਆ ਗਿਆ ਘਰ ਤੇ ਆਪਣੀ ਬਗੀਚੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਸਾਰਿਆਂ ਦਾ।